ਚੰਡੀਗੜ੍ਹ ਤੋਂ ਸ਼੍ਰੋਮਣੀ Akali Dal ਨੂੰ ਲੱਗਿਆ ਵੱਡਾ ਝਟਕਾ। ਲੋਕ ਸਭਾ ਚੋਣ ਮੈਦਾਨ 'ਚ ਉਤਾਰੇ ਉਮੀਦਵਾਰ ਹਰਦੀਪ ਬੁਟਰੇਲਾ ਨੇ ਸ਼੍ਰੋਮਣੀ Akali Dal ਤੋਂ ਅਸਤੀਫਾ ਦੇ ਦਿੱਤਾ ਹੈ। ਦੱਸ ਦਿੰਦੇ ਹਾਂ ਕਿ ਪਹਿਲੀ ਵਾਰ ਸ਼੍ਰੋਮਣੀ Akali Dal ਭਾਜਪਾ ਤੋਂ ਅਲੱਗ ਹੋ ਕੇ ਚੋਣ ਲੜ ਰਹੀ ਸੀ, ਪਰ ਪਹਿਲੀ ਵਾਰ ਹੀ ਉਹਨਾਂ ਦੇ ਉਤਾਰੇ ਉਮੀਦਵਾਰ ਹਰਦੀਪ ਬੁਟਰੇਲਾ ਚੋਣ ਮੈਦਾਨ ਦੇ ਵਿੱਚੋਂ ਭੱਜ ਗਏ ਨੇ। ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਕਈ ਤਰ੍ਹਾਂ ਦੀਆਂ ਗੱਲਾਂ ਅੱਜ ਕਾਨਫਰੰਸ ਦੇ ਵਿੱਚ ਰੱਖੀਆਂ ਨੇ। ਉਹਨਾਂ ਵੱਲੋਂ ਕਿਹਾ ਗਿਆ, ਪਾਰਟੀ ਹਾਈ ਕਮਾਨ ਚੰਡੀਗੜ੍ਹ ਸੀਟ ਉੱਤੇ ਧਿਆਨ ਨਹੀਂ ਦੇ ਰਹੀ, ਜਿਸ ਤੋਂ ਨਾਰਾਜ਼ ਹੋ ਕੇ ਅੱਜ Akali Dal ਦੇ ਵਰਕਰਾਂ ਵੱਲੋਂ ਤੇ ਹਰਦੀਪ ਬੁਟਰੇਲਾ ਵੱਲੋਂ ਅਸਤੀਫਾ ਦਿੱਤਾ ਪਾਰਟੀ ਤੋਂ, ਤੇ ਨਾਲ ਦੀ ਨਾਲ ਚੋਣ ਲੜਨ ਤੋਂ ਵੀ ਉਹਨਾਂ ਵੱਲੋਂ ਨਾ ਕਰ ਦਿੱਤੀ ਹੈ ਕਿ ਕਿਸੇ ਤਰੀਕੇ ਦਾ ਵੀ ਪਾਰਟੀ ਧਿਆਨ ਨਹੀਂ ਦੇ ਰਹੀ, ਜਿਸ ਕਾਰਨ ਲੋਕ ਸਭਾ ਦੀ ਵੱਡੀ ਚੋਣ ਹੈ ਜਿਸ ਦੇ ਵਿੱਚ ਫੰਡਾਂ ਦੀ ਬਹੁਤ ਲੋੜ ਪੈਂਦੀ ਹੈ, ਪਰ ਪਾਰਟੀ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ, ਜਿਸ ਤੋਂ ਦੁਖੀ ਹੋ ਕੇ ਅੱਜ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। Akali Dal ਨੂੰ ਲਗਾਤਾਰ ਵੱਡੇ ਵੱਡੇ ਝਟਕੇ ਲੱਗ ਰਹੇ ਨੇ, ਤਾਂ ਚੰਡੀਗੜ੍ਹ ਦੇ ਵਿੱਚ ਵੀ ਚੋਣ ਲੜਨ ਵਾਲੇ ਹਰਦੀਪ ਸਿੰਘ ਨੇ ਇੱਕ ਵੱਡਾ ਝਟਕਾ Akali Dal ਨੂੰ ਦਿੱਤਾ ਹੈ। ਤੁਸੀਂ ਵੀ ਸੁਣੋ ਹਰਦੀਪ ਸਿੰਘ ਨੇ ਹੋਰ ਕੀ ਕਿਹਾ।
ਵਾਰਡ ਵਾਸੀਆਂ ਦਾ ਤੇ ਚੰਡੀਗੜ੍ਹ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਪਾਰਟੀ 'ਚ ਦਿਖਿਆ ਤੇ ਪਾਰਟੀ ਨੇ ਮੇਰੀ ਇਹ ਸਾਰੀਆਂ ਗੱਲਾਂ ਕੀਤੀਆਂ। ਸ਼੍ਰੋਮਣੀ Akali Dal ਦੀ ਸਾਰੀ ਯੂਨਿਟ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲੀ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਗਰੀਬ ਘਰ ਦਾ ਬੱਚਾ ਹੈ ਬਈ, ਇਸ ਤੋਂ ਐਮਪੀ ਦਾ ਇਲੈਕਸ਼ਨ ਜਿਹੜਾ ਹੈ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਲੜਿਆ ਜਾ ਸਕਦਾ, ਕਿਉਂਕਿ ਐਮਸੀ ਦਾ ਇਲੈਕਸ਼ਨ ਛੋਟਾ ਹੁੰਦਾ ਏ। ਔਰ ਮੈਂ ਉਦੋਂ ਕਿਹਾ ਸੀ ਪ੍ਰਧਾਨ ਜੀ ਨੂੰ ਵੀ ਤੁਸੀਂ ਜਿਹੜੇ ਸਾਡੇ ਨਾਲ ਇਦਾਂ ਨਾ ਹੋਵੇ ਜੋ ਨਿਗਮ ਦੇ ਇਲੈਕਸ਼ਨਾਂ ਵਿੱਚ ਹੁੰਦਾ ਏ, ਸਾਨੂੰ ਲਵਾਰਸਾਂ ਦੀ ਤਰ੍ਹਾਂ ਛੱਡ ਦਿਆ ਜਾਂਦਾ ਏ, ਇੱਥੇ ਕੋਈ ਲੀਡਰ ਨਹੀਂ ਆਉਂਦਾ, ਕੋਈ ਸਾਡੇ ਕੌਂਸਲਰਾਂ ਨੂੰ ਪਾਰਟੀ ਫੰਡ ਨਹੀਂ ਦਿਆ ਜਾਂਦਾ। ਇਸ ਕਰਕੇ ਉਹਨਾਂ ਦੀ ਇਸੇ ਬੇਰੁਖੀ ਨੂੰ ਦੇਖਦੇ ਹੋਏ ਚੰਡੀਗੜ੍ਹ ਪ੍ਰਤੀ ਮੈਂ ਅੱਜ ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ Akali Dal ਤੋਂ ਅਸਤੀਫਾ ਦਿੰਦਾ ਤੇ ਟਿਕਟ ਵੀ ਵਾਪਸ ਕਰਦਾ। ਮੇਰੀ ਸਾਰੀ ਜਥੇਬੰਦੀ ਜਿਹੜੀ ਅਸਤੀਫਾ ਦੇ ਰਹੀ ਹੈ, ਜਿਹਦੇ ਵਿੱਚ ਯੂਥ Akali Dal ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ, ਸਕੱਤਰ ਜਨਰਲ ਚਰਨਜੀਤ ਸਿੰਘ ਬਿੱਲੀ ਜੀ, ਬੀਸੀ ਵਿੰਗ ਦੇ ਪ੍ਰਧਾਨ ਅਵਤਾਰ ਸਿੰਘ ਜੀ, ਸਾਡੇ ਸੀਨੀਅਰ ਮੀਤ ਪ੍ਰਧਾਨ ਬੀਬੀ ਜੌਹਰ ਜੀ, ਸਰਪ੍ਰਸਤ ਸਰਦਾਰ ਬਾਲਾ ਸਿੰਘ ਜੀ, ਸੁਖਵਿੰਦਰ ਸਿੰਘ ਭਾਟੀਆ ਜੀ ਸਕੱਤਰ ਜਨਰਲ, ਸਕੱਤਰ ਜਨਰਲ ਚਰਨਜੀਤ ਸਿੰਘ ਬਿੱਲੀ ਜੀ, ਜਸਵੰਤ ਕੌਰ ਸਕੱਤਰ ਜਨਰਲ, ਕਮਲਜੀਤ ਸਿੰਘ ਸਕੱਤਰ ਜਨਰਲ, ਗੁਰਪ੍ਰੀਤ ਸਿੰਘ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਖੁੱਡਾ ਸ਼ੇਰ, ਕੁਲਦੀਪ ਸਿੰਘ ਧਨਾਸ ਜਨਰਲ ਸੈਕਟਰੀ, ਜਗਤਾਰ ਸਿੰਘ ਇਟਾਵਾ ਸਕੱਤਰ, ਸੁਰਜੀਤ ਸਿੰਘ ਖਜ਼ਾਨਚੀ, ਅਜੀਤ ਸਿੰਘ ਪ੍ਰਵਕਤਾ, ਗੁਰਪ੍ਰੀਤ ਸਿੰਘ ਸੋਮਲ ਸਾਡੇ ਸਰਕਲ ਪ੍ਰਧਾਨ, ਹਰਸਿਮਰਨ ਸਿੰਘ ਸਿੱਧੂ ਸੀਨੀਅਰ ਮੀਤ ਪ੍ਰਧਾਨ, ਅਮਨਦੀਪ ਸਿੰਘ ਕਲੇੜੀ ਯੂਥ ਵਿੰਗ ਦੇ ਸਕੱਤਰ ਜਨਰਲ, ਬਲਵਿੰਦਰ ਸਿੰਘ।